ਤੁਸੀਂ ਜੁੜ ਚੁੱਕੇ ਹੋ RKG TV ਦੇ ਨਾਲ, ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਵਾਰਵਲ। ਗੱਲ ਕਰ ਲਈ ਹੜ੍ਹਾਂ ਦੀ, ਹੜ੍ਹਾਂ ਦੀ ਸਥਿਤੀ ਸਭ ਨੂੰ ਪਤਾ ਹੈ ਬਣੀ ਹੋਈ ਹੈ, ਜਿੱਥੇ ਨਾਲ ਦੀ ਨਾਲ ਸੇਵਾਵਾਂ ਹੌਜ਼ ਗੰਧੜ ਦੇ ਨਿਵਾਸੀ ਜਿਹੜੇ ਨੇ ਮੱਖਣ ਰਾਮ ਹਲਵਾਈ ਦੀ ਸੇਵਾ ਕਰ ਰਹੇ ਸਨ। ਜਿਸ ਤਰ੍ਹਾਂ ਸਾਨੂੰ ਪਤਾ ਚੱਲਿਆ ਸੀ ਉਹਨਾਂ ਕੋਲੇ ਪਹੁੰਚੇ ਤਾਂ, ਪਰ ਉਹ ਮੰਦਭਾਗੀ ਗੱਲ ਸੀਗੀ ਕਿ ਆਪਣੀ ਸੇਵਾਵਾਂ ਨਿਭਾਉਂਦਿਆਂ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੱਖਣ ਸਿੰਘ ਜੀ, ਕੀ ਭਾਣਾ ਵਰਤਿਆ ਜਿਹੜਾ ਤੁਸੀਂ ਅੱਜ ਇਸ ਟਾਈਮ ਕੰਬਲ ਕੁੰਬਲ ਲੈ ਕੇ ਬੈਠੇ ਹੋ?
ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਪਦੇ ਕੀਮਤੀ ਸਮੇਂ ਚੋਂ ਕੱਢ ਕੇ ਸਾਡੇ ਤੱਕ ਪਹੁੰਚੇ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਵੀਰ ਮੇਰੇ, ਕੱਲ ਇੱਥੇ ਲੰਗਰ ਬਣਾ ਰਿਹਾ ਸੀ। ਲੰਗਰ ਬਣਾਉਂਦੇ ਹੋਏ ਭਰਾ ਜੀ, ਗ੍ਰੇਵੀ ਦਾ ਟੋਪ ਘਿਓ ਉਬਲਦਾ ਸੀ, ਪਾਣ ਲੱਗੇ ਤਾਂ ਮੁੰਡੇ ਨੇ ਜਦੋਂ ਕੋਲੋਂ ਕੋਈ ਮੁੰਡਾ ਲੰਘਿਆ ਤਾਂ ਉਹਦਾ ਮੋਢਾ ਵੱਜਣ ਕਰਕੇ ਮੁੰਡੇ ਕੋਲੋਂ ਟੋਪ ਛੁੱਟ ਗਿਆ ਤੇ ਸਾਰੀ ਗ੍ਰੇਵੀ ਉਹ ਘਿਓ ਮੇਰੇ ਉੱਪਰ ਆ ਗਿਆ। ਤੇ ਘਟਨਾ ਫਿਰ ਵੀ ਮੰਨ ਲਓ ਇਹ ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਭੈਣਾਂ, ਮੇਰੇ ਵੀਰ, ਇਹਨਾਂ ਦੀ ਖਾਤਰ ਫਿਰ ਵੀ ਅਸੀਂ ਡਟੇ ਰਹੇ ਵੀ ਕੋਈ ਵੀਰ ਭੁੱਖਾ ਨਾ ਸੌ ਜੇ। ਲੰਗਰ ਜਾਰੀ ਹੈ। ਜਦੋਂ ਤੱਕ ਵੀਰ ਇਹ ਸਰੀਰ ਸਾਹ 'ਚ ਸਾਹ ਰਿਹਾ, ਸੇਵਾ ਤੁਹਾਡੀ ਕਰਦੇ ਰਹਾਂਗੇ ਤੇ ਕਰਾਂਗੇ। ਅੱਗੇ ਵੀ ਕਿਤੇ ਇਹੋ ਜੀ ਰੱਬ ਕਰੇ ਨਾ ਮੁਸੀਬਤ ਆਵੇ ਜਾਂ ਕੋਈ ਹੋਰ ਵੀ ਕਿਤੇ ਲੰਗਰ ਬਣਦੇ ਨੇ, ਕਿਤੋਂ ਵੀ ਮੌਕਾ ਮਿਲਿਆ ਤਾਂ ਜ਼ਰੂਰ ਜਾਇਆ ਕਰਾਂਗੇ ਭਰਾ।
ਜਿਸ ਤਰ੍ਹਾਂ ਕਹਾਵਤਾਂ ਬਣੀਆਂ ਸੀ, ਸੱਚ ਬਣਿਆ ਸੀ, ਪਰਮਾਤਮਾ ਜ਼ਰੂਰ ਹੈ ਪਰ ਸਵਾਉਂਦਾ ਨਹੀਂ। ਇਹ ਗੱਲਾਂ ਸੱਚ ਹੀ ਨਜ਼ਰ ਆਈਆਂ।
ਹਾਂਜੀ, ਇਹ ਗੱਲਾਂ ਸੱਚ ਨੇ। ਪ੍ਰਮਾਤਮਾ ਭੁੱਖਾ ਕਿਸੇ ਨੂੰ ਨਹੀਂ ਸੌਣ ਦਿੰਦਾ। ਇਹ ਨਿੱਕੇ ਨਿੱਕੇ ਬੱਚਿਆਂ ਦੇ, ਮੇਰੀਆਂ ਭੈਣਾਂ ਵੇਖੋ ਕਿੱਡੇ ਪਿਆਰ ਚਾਅ ਨਾਲ ਆ ਕੇ ਲੰਗਰ ਬਣਾਉਂਦੀਆਂ ਨੇ। ਸਾਨੂੰ ਕੋਈ ਲੰਗਰ ਦੀ ਕਮੀ ਮਹਿਸੂਸ ਨਹੀਂ ਹੋਈ। ਜਦੋਂ ਆਵਾਜ਼ ਮਾਰਦੇ ਆ, ਮੇਰੀਆਂ ਭੈਣਾਂ 24 ਘੰਟੇ ਹਾਜ਼ਰ ਰਹਿੰਦੀਆਂ ਨੇ ਲੰਗਰ ਤੇ। ਅਸੀਂ ਤਹਿ ਦਿਲੋਂ ਇਹਨਾਂ ਭੈਣਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਆ ਕੇ ਲੰਗਰ ਦੀ ਸੇਵਾ ਕਰਦੇ ਨੇ ਔਰ ਜਿੰਨੇ ਵੀਰ ਹੜ੍ਹ ਪੀੜਤ ਪਰਿਵਾਰ ਆਏ ਨੇ, ਉਹਨਾਂ ਦੇ ਪੇਟ ਭਰਦੇ ਨੇ ਤੇ ਅਸੀਂ ਵੀ ਡਟ ਕੇ ਨਾਲ ਖੜੇ ਹਾਂ ਇਹਨਾਂ ਪਰਿਵਾਰਾਂ ਦੇ। ਜਦੋਂ ਤੱਕ ਮੇਰੇ ਵੀਰ ਇਸ ਮੰਡੀ 'ਚ ਬੈਠੇ ਰਹਿਣਗੇ, ਉਦੋਂ ਤੱਕ ਅਸੀਂ ਇਹਨਾਂ ਨੂੰ ਲੰਗਰ ਛਕਾਵਾਂਗੇ, ਲੰਗਰ ਛਕਾਉਂਦੇ ਰਵਾਂਗੇ। ਅਸੀਂ ਇਹਨਾਂ ਦਾ ਸਾਥ ਉਨੀ ਦੇਰ ਤੱਕ ਨਹੀਂ ਛੱਡਾਂਗੇ। ਜਿੱਦਣ ਇਹ ਆਪਣੇ ਘਰਾਂ ਨੂੰ ਗਏ, ਸਾਨੂੰ ਵੀ ਪਤਾ ਲੱਗ ਗਿਆ ਵੀ ਹੁਣ ਇਹ ਘਰੇ ਚੱਲੇ ਨੇ, ਉਦਣ ਅਸੀਂ ਇਹਨਾਂ ਨੂੰ ਇਜਾਜ਼ਤ ਅਸੀਂ ਵੀ ਇਹਨਾਂ ਕੋਲੋਂ ਲਵਾਂਗੇ ਤੇ ਆਪਣੇ ਘਰਾਂ ਨੂੰ ਜਾਵਾਂਗੇ।
ਜਿਸ ਤਰ੍ਹਾਂ ਮੀਡੀਆ ਦੀ ਗੱਲ ਕਰ ਲਈਏ, ਮੀਡੀਆ ਰਿਪੋਰਟਾਂ ਆ ਰਹੀਆਂ ਕਿ ਦਰਿਆ ਦੇ ਪਾਣੀ ਜਿਹੜਾ ਕੁਛ ਨਾ ਕੁਛ 2 ਤੋਂ 2.5 ਫੁੱਟ ਘੱਟ ਹੋ ਗਿਆ। ਤੁਸੀਂ ਲੰਗਰ ਪਾਣੀ ਕਿਹੜੇ ਕਿਹੜੇ ਪਿੰਡਾਂ 'ਚ ਲੈ ਕੇ ਪਹੁੰਚਦੇ, ਉਸ ਤਰ੍ਹਾਂ ਤੇ ਕਿਸ ਤਰ੍ਹਾਂ ਕਹਿੰਦੇ ਨੇ ਵੀ ਪਾਣੀ ਘੱਟ ਹੋਇਆ ਜਾਂ?
ਪਾਣੀ ਇੱਥੋਂ ਜੋ ਲੰਗਰ ਛਕਣ ਆਉਂਦੇ ਨੇ ਮੇਰੇ ਵੀਰ, ਉਹਨਾਂ ਨੂੰ ਪੁੱਛੀਦਾ, ਉਹ ਕਹਿੰਦੇ ਨੇ ਪਾਣੀ 2 ਤੋਂ 2.5 ਫੁੱਟ ਥੱਲੇ ਹੋ ਗਿਆ। ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਪਾਣੀ ਘਟੇ ਤੇ ਇਹ ਮੇਰੇ ਵੀਰ ਆਪੋ ਆਪਦੇ ਘਰੇ ਜਾ ਸਕਣ। ਘਰ ਛੱਡਣਾ ਬਹੁਤ ਔਖਾ ਭਰਾ, ਘਰ ਨਹੀਂ ਛੱਡਿਆ ਜਾਂਦਾ ਹੁੰਦਾ। ਅਸੀਂ ਅਰਦਾਸ ਕਰਦੇ ਹਾਂ ਵੀ ਅੱਜ ਜਲਦੀ ਤੋਂ ਜਲਦੀ ਆਪਣੇ ਘਰਾਂ 'ਚ ਜਾਣ। ਉਸ ਤੋਂ ਬਾਅਦ ਲੰਗਰ ਅਸੀਂ ਲਾਧੂਕਾ ਸਕੂਲ 'ਚ ਕੈਂਪ ਬਣਿਆ, ਉੱਥੇ ਪਹੁੰਚਾਉਂਦੇ ਹਾਂ, ਬੈਖਾ ਸਕੂਲ 'ਚ, ਪਿੰਡ ਲਾਧੂਕਾ ਕਮੈਂਟਰੀ ਵਾਲੇ ਚ ਕੈਂਪ ਬਣਿਆ, ਉੱਥੇ ਪਹੁੰਚਾ ਦਿਆ। ਜਿੱਥੋਂ ਜਿੱਥੋਂ ਡੀਸੀ ਮੈਡਮ ਦਾ ਫੋਨ ਆ ਜੇ, ਉੱਥੇ ਅਸੀਂ ਲੰਗਰ ਪਹੁੰਚਾ ਦੇਈਦਾ।
ਜਿਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਬਣੀ ਹੈ, ਇਹ ਲੋਕ ਕਾਫੀ ਦੇਰ ਤੱਕ ਤਾਬ ਨਹੀਂ ਆਣਗੇ।
ਹਾਂ।
ਲੰਗਰ ਦੀ ਸੇਵਾਵਾਂ ਜਿਹੜੀ ਇਸੇ ਤਰ੍ਹਾਂ ਚੱਲਣਗੇ ਜਾਂ ਕੱਚਾ ਰਾਸ਼ਨ ਤੁਹਾਡੇ ਪਹੁੰਚਾਇਆ ਜਾਏਗਾ?
ਸਾਡੀ ਕੋਸ਼ਿਸ਼ ਹੈ ਜਦੋਂ ਇਹ ਘਰਾਂ 'ਚ ਚਲੇ ਜਾਣਗੇ, ਜੋ ਵੀ ਮੇਰੇ ਵੀਰ ਭਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਜਿੱਥੋਂ ਵੀ ਕੋਈ ਚਾਹੇ ਨੇੜੇ ਕੋਈ ਪੰਜਾਬ ਤੋਂ ਆ ਰਹੇ ਨੇ, ਉਹਨਾਂ ਨੂੰ ਅਪੀਲ ਕੀਤੀ ਸੀ ਵੀ ਰਾਸ਼ਨ ਸਟਾਕ ਕਰ ਲਓ, ਜੋ ਆਉਣ ਵਾਲੇ ਸਮਾਂ 'ਚ ਆਪਾਂ ਇਹਨਾਂ ਦਾ ਮੁੜ ਵਸੇਬਾ ਕਰਾ ਸਕੀਏ। ਕਿਸੇ ਭਰਾ ਦਾ ਘਰ ਢਹਿ ਜਾਣਾ ਹੈ, ਕਿਸੇ ਦੀਆਂ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਇਹਨਾਂ ਨੂੰ ਖਾਦ, ਬੀਜ, ਡੀਜ਼ਲ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਤਾਂ ਆਪਾਂ ਫਿਰ ਇਕਜੁੱਟ ਹੋ ਕੇ ਇਸ ਪੰਜਾਬ ਨੂੰ ਦੁਬਾਰਾ ਫਿਰ ਵਸਾਈਏ ਤੇ ਇਹਨਾਂ ਨੂੰ ਆਪੋ ਆਪਦੇ ਘਰਾਂ 'ਚ ਸੁਖੀ ਵਸਾਈਏ। ਇਹਨਾਂ ਨੂੰ ਜਾਣ ਲੱਗਿਆਂ ਘਰਾਂ ਪੈਸੇ ਦੀ ਲੋੜ ਹੋਣੀ ਹੈ, ਕਣਕ ਦੀ ਲੋੜ ਹੋਣੀ ਹੈ। ਕਈਆਂ ਮੇਰੇ ਵੀਰਾਂ ਭਰਾਵਾਂ ਨੇ ਆਪਣੀਆਂ ਧੀਆਂ ਭੈਣਾਂ ਦੇ ਵਿਆਹ ਰੱਖੇ ਹੋਏ ਨੇ, ਉਹਨਾਂ ਨੂੰ ਪੈਸੇ ਦੀ ਬਹੁਤ ਲੋੜ ਹੀ ਹੋਣੀ ਹੈ। ਉਹ ਲੋੜ ਨੂੰ ਅਸੀਂ ਪੂਰਾ ਕਰ ਸਕੀਏ। ਸਾਡਾ ਇਹ ਸੰਯੋਗ, ਇਹ ਕੋਸ਼ਿਸ਼ ਜਾਰੀ ਰਹੇਗੀ ਤੇ ਜਾਰੀ ਰੱਖਾਂਗੇ ਭਰਾ।
ਗੱਲ ਤੁਸੀਂ ਜਾਰੀ ਦੀ ਕੀਤੀ ਹੈ। ਜਿਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਤਾਂ ਸਭ ਨੂੰ ਪਤਾ ਹੈ, ਹਰ ਜਿਹੜੇ ਜਿਸ ਤਰ੍ਹਾਂ ਆ ਰਿਹਾ ਰਾਸ਼ਨ ਪਾਣੀ ਵੀ ਆ ਰਿਹਾ, ਪਿੰਡਾਂ ਦੇ ਵਿੱਚ ਵੀ ਆ ਰਿਹਾ। ਤੁਹਾਡੇ ਕੋਲ ਜਿਹੜੀ ਸੇਵਾ ਲਗਭਗ ਕਿੱਥੋਂ ਕਿੱਥੋਂ ਤੱਕ ਪਹੁੰਚੀ ਹੈ?
ਸਾਡੇ ਕੋਲੋਂ ਹਰੇਕ ਸਟੇਟ ਤੋਂ ਸੇਵਾ ਆ ਰਹੀ ਹੈ। ਮੁਸਲਮਾਨ ਭਾਈਚਾਰਾ ਜੋ ਸਾਡੀ ਬਹੁਤ ਸੇਵਾ, ਸਾਡੀ ਮਦਦ ਕਰ। ਉਸ ਤੋਂ ਬਾਅਦ ਹਰਿਆਣਾ, ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਔਰ ਸਾਡੇ ਆਪਣੇ ਪੰਜਾਬ ਤੋਂ ਆਸੇ-ਪਾਸੇ ਪਿੰਡਾਂ ਤੋਂ ਮੇਰੇ ਵੀਰ ਭਰਾਵਾਂ ਨੇ ਬਹੁਤ ਸਹਿਯੋਗ ਦੇ ਰਹੇ ਨੇ ਸਾਨੂੰ। ਇੰਨੇ ਕੁ ਨੰਬਰ ਸਾਡੇ ਸਰਪੰਚ ਸਾਹਿਬ ਕੋਲੇ ਸੰਸਥਾ ਦੇ ਗਈਆਂ, ਸਾਨੂੰ ਜਿਹੜੀ ਚੀਜ਼ ਦੀ ਲੋੜ ਪੈਂਦੀ ਅਸੀਂ ਫੋਨ, ਹੁਣ ਜਿੱਦਾਂ ਕਿ ਸਾਨੂੰ ਬਾਲਣ ਦੀ ਲੋੜ ਪਈ ਹੈ ਤਾਂ ਸਰਪੰਚ ਸਾਹਿਬ ਨੇ ਫੋਨ ਮਾਰਿਆ, ਉਹਨਾਂ ਭਾਜੀ ਇੱਕੋ ਹੀ ਕਿਹਾ, ਭਾਜੀ ਕਿੰਨੇ ਬੋਲੋ, ਟਰੱਕ ਭੇਜੀਏ, ਦੋ ਟਰੱਕ ਬਾਲਣ ਦੇ ਭੇਜੀਏ, ਜਿੰਨੀ ਸਾਨੂੰ ਲੋੜ ਹੁੰਦੀ ਅਸੀਂ ਓਨਾ ਮੰਗਾ ਲੈਂਦੇ ਹਾਂ, ਤਾਂ ਕਿ ਜੋ ਓਨਾ ਹੀ ਬਣਾ ਬਣਾ ਕੇ ਇਹਨਾਂ ਦੇ ਫਾਲਤੂ ਮੰਗਾ ਕੇ ਆਪਾਂ ਕੀ ਕਰਨਾ। ਇਹ ਰਾਸ਼ਨ ਇਹਨਾਂ ਹੜ੍ਹ ਪੀੜਤ ਮੁਸੀਬਤ ਦੇ ਮਾਰੇ ਲੋਕਾਂ ਦਾ ਤੇ ਇਹਨਾਂ ਤੱਕ ਹੀ ਪਹੁੰਚਾਵਾਂਗੇ।
ਪਹੁੰਚਾਉਣ ਦੀ ਗੱਲ ਕੀਤੀ ਹੈ ਤੁਸੀਂ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ ਤਾਂ ਆਪਣਾ ਮੋਬਾਈਲ ਨੰਬਰ ਦੇ ਦਿਓ।
9814441045। ਉਸ ਤੋਂ ਬਾਅਦ ਸਰਪੰਚ ਸਾਹਿਬ ਆਪਣਾ ਨੰਬਰ ਦੱਸਣਗੇ ਤੇ ਇਹ ਗੱਲਬਾਤ ਕਰਨਗੇ।
ਹਾਂ ਸਰਪੰਚ ਸਾਹਿਬ, ਕੀ ਹੈ?
9464272153 ਜੀ।
ਹਾਂ, ਅਗਰ ਤੁਹਾਡੇ ਨਾਲ ਸੰਪਰਕ ਕਰਦੇ, ਜਿਹੜਾ ਰਾਸ਼ਨ ਆਏਗਾ, ਕੱਚਾ ਰਾਸ਼ਨ ਆਏਗਾ, ਉਸ ਨੂੰ ਜਿਹੜਾ ਸਟਾਕ ਕੀਤਾ ਜਾਏਗਾ ਜਾਂ ਸਿੱਧਾ ਹੀ ਪ੍ਰੋਵਾਈਡ ਕੀਤਾ ਜਾਏਗਾ?
ਇਹ ਜੀ ਸਾਡੇ ਕੋਲ ਹਰਿਆਣੇ ਤੋਂ, ਰਾਜਸਥਾਨ ਤੋਂ ਜਿਹੜੇ ਭਰਾ ਰਾਸ਼ਨ ਲੈ ਕੇ ਆ ਰਹੇ ਨੇ, ਉਹ ਕੁਛ ਅਸੀਂ ਜ਼ਰੂਰਤਮੰਦ ਲੋਕ ਜਿਹੜੇ ਇਸ ਕੈਂਪ ਤੋਂ ਬਾਹਰ ਬੈਠੇ ਨੇ, ਉਹਨਾਂ ਨੂੰ ਪ੍ਰੋਵਾਈਡ ਕਰਵਾਈਦਾ, ਕੁਛ ਇੱਥੇ ਅਸੀਂ ਕੈਂਪ ਦੇ ਵਿੱਚ ਉਤਰਾ ਲਈਦਾ। ਉਹਦਾ ਉਤਾਰਨ ਦੇ ਨਾਲ ਅਸੀਂ ਲੰਗਰ ਪਕਾ ਕੇ ਸੰਗਤ ਨੂੰ ਛਕਾ ਰਹੇ ਹਾਂ ਜੀ। ਔਰ ਜਦੋਂ ਇਹ ਕੈਂਪ ਖਤਮ ਹੋਊਗਾ, ਜੋ ਬਚੇਗਾ ਰਾਸ਼ਨ, ਅਸੀਂ ਬਾਰਡਰ ਤੇ ਜਾ ਕੇ ਜੋ ਲੋਕ ਘਰਾਂ ਵਿੱਚ ਜਾਣਗੇ, ਜਿਨ੍ਹਾਂ ਕੋਲ ਸਾਨੂੰ ਮਹਿਸੂਸ ਹੋਇਆ ਹੋਵੇ ਇਹਨਾਂ ਨੂੰ ਰਾਸ਼ਨ ਦੀ ਲੋੜ ਹੈ, ਬਚਿਆ ਰਾਸ਼ਨ ਅਸੀਂ ਕਿੱਟਾਂ ਬਣਾ ਕੇ ਉਹਨਾਂ ਨੂੰ ਦਿਆਂਗੇ।
ਕੁਝ ਦਿਨ ਪਹਿਲਾਂ ਇੱਕ ਵਿਵਾਦ ਖੜਾ ਹੋਇਆ ਸੀ ਸਾਡੇ ਵੱਲੋਂ, ਇਸ ਸੰਸਥਾ ਵੱਲੋਂ ਜਿਹੜਾ ਲੰਗਰ ਹੈ ਬੇਹਾ ਦਿੱਤਾ ਜਾ ਰਿਹਾ ਹੈ, ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ, ਉਸ ਬਾਰੇ ਕੀ ਕਹਿੰਦੇ?
ਨਹੀਂ, ਉਹ ਇਸ ਤਰ੍ਹਾਂ ਜੀ, ਉਹ ਜੋ ਸੁਬਾਹ ਬਣਾ ਕੇ ਲੋਕ ਪਿੰਡਾਂ ਵਿੱਚੋਂ ਸੰਗਤ ਸੇਵਾ ਕਰਨ ਆਉਂਦੇ ਨੇ, ਉਹ ਬਾਰਡਰ ਤੇ ਜਾ ਕੇ ਜੋ ਦਰਿਆ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਲੰਗਰ ਛਕਾਉਂਦੇ ਨੇ ਜੀ। ਉਹ ਤਕਰੀਬਨ ਸ਼ਾਮ ਦੇ ਟਾਈਮ 4-5 ਵਜੇ ਤੋਂ ਬਾਅਦ ਇੱਥੇ ਦਾਣਾ ਮੰਡੀ ਦੇ ਵਿੱਚ ਕੈਂਪ ਦੇ ਵਿੱਚ ਆਉਂਦੇ ਨੇ। ਕੁਛ ਲੋਕ ਉਹਨਾਂ ਕੋਲੋਂ ਉਹ ਲੰਗਰ ਲੈ ਲੈਂਦੇ ਨੇ ਤੇ ਉਹ ਇਸ਼ੂ ਬਣਿਆ।
ਉਹ ਇਸ਼ੂ ਬਣ ਗਿਆ, ਯਾਨੀ ਕਿ ਲੰਗਰ ਉਹਨਾਂ ਦਾ ਸੀ, ਹਾਂਜੀ, ਹਾਂਜੀ। ਨਾਮ ਤੁਹਾਡੇ ਤੇ ਮੜ੍ਹਿਆ ਗਿਆ।
ਨਾਮ ਆਪਣਾ।
ਉਹਦੇ ਨਾਲ ਨਾਲ ਇਹ ਵੀ ਕਿਹਾ ਗਿਆ ਵੀ ਜਿਹੜਾ ਇਹਨਾਂ ਨੇ ਜਿਹੜਾ ਸਮਾਨ ਸਟੋਰ ਕੀਤਾ ਹੋਇਆ, ਉਹ ਵੀ ਵੰਡਿਆ ਜਾਵੇ।
ਵੇਖੋ ਜੀ, ਜਿਹੜਾ ਸਮਾਨ ਸਟੋਰ ਹੈ, ਉਹ ਤੁਸੀਂ ਕੈਮਰੇ ਰਾਹੀਂ ਦਿਖਾ ਸਕਦੇ ਹੋ। ਸਾਡੇ ਕੋਲ ਅਸੀਂ ਲੋੜ ਮੁਤਾਬਕ ਹੀ ਸਮਾਨ ਉਤਾਰੀਦਾ ਜੀ, ਬਾਕੀ ਸਮਾਨ ਅਸੀਂ ਵਾਪਸ ਭੇਜ ਦਈਦਾ ਜੀ। ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਫੇਕ ਬੰਦੇ ਨੇ, ਜਿਹੜਾ ਫੇਕ ਅਫਵਾਹਾਂ ਫੈਲਾ ਕੇ ਇਸ ਤਰ੍ਹਾਂ ਕਰਦੇ ਗੱਲਾਂ ਕਰਦੇ ਨੇ?
ਵੇਖੋ ਜੀ, ਜੋ ਕੈਂਪ ਦੇ ਵਿੱਚ ਲੋਕ ਬੈਠੇ ਨੇ, ਤਕਰੀਬਨ 95% ਲੋਕ ਬਹੁਤ ਵਧੀਆ ਬੈਠੇ ਨੇ। ਵਿੱਚ ਦੋ ਚਾਰ ਸ਼ਰਾਰਤੀ ਅਨਸਰ ਹੈਗੇ ਆ, ਜੋ ਸਿਰਫ ਆਪ ਦੇ ਇਹ ਸੋਚ ਰਹੇ ਨੇ ਵੀ ਸਾਡੀ ਇੱਥੇ ਪ੍ਰਧਾਨਗੀ ਹੋਣੀ ਚਾਹੀਦੀ ਸੀ, ਸਾਡੇ ਅੰਡਰ ਹੁੰਦਾ ਸਾਰਾ ਕੰਮ। ਅਸੀਂ ਤਾਂ ਉਹਨਾਂ ਨੂੰ ਕਿਹਾ, ਭਰਾ ਤੁਸੀਂ ਸੰਭਾਲ ਲਓ, ਲੰਗਰ ਦਾ ਇੰਤਜ਼ਾਮ ਕਰ ਲਓ। ਸਾਡੀ ਸੰਗਤ ਨੇ ਤਾਂ ਕਹਿ ਵੀ ਦਿੱਤਾ ਸੀ ਕਿ ਚਲੋ ਅਸੀਂ ਆਪ ਦਾ ਪੱਟ ਕੇ ਸਮਾਨ ਲੈ ਜਾਂਦੇ ਹਾਂ ਤੇ ਤੁਸੀਂ ਆਪਣੇ ਬੇਸ ਤੇ ਕਰੋ ਤਿਆਰੀ। ਪਰ ਜੋ 95-96% ਲੋਕ ਨੇ, ਉਹਨਾਂ ਨੇ ਸਾਡੇ ਅੱਗੇ ਬੇਨਤੀ ਕੀਤੀ ਆ, ਹੱਥ ਜੋੜ ਕੇ ਪੈਰ ਫੜਨ ਤੱਕ ਵੀ ਗਏ ਵੀ ਭਾਜੀ, ਤੁਹਾਡੇ ਤੋਂ ਬਿਨਾਂ ਸਾਡਾ ਕੁਛ ਨਹੀਂ ਬਣਨਾ ਤੇ ਤੁਸੀਂ ਇੱਥੇ ਰਹੋ ਤੇ ਸਾਨੂੰ ਤਾਜ਼ਾ ਲੰਗਰ ਛਕਾਉਂਦੇ ਹੋ ਤੇ ਲੰਗਰ ਛਕਾਉਂਦੇ ਰਹੋ।
ਤਾਜ਼ਾ ਲੰਗਰ ਦੀ ਗੱਲ ਕੀਤੀ ਹੈ, ਬੈਕ ਸਾਈਡ ਤਸਵੀਰਾਂ ਦਿਖਾ ਦਈਏ ਤੁਹਾਨੂੰ।
ਦਿਖਾਓ ਜੀ।
ਜਿਹੜਾ ਇੱਥੇ ਦੋ ਤੋਂ ਤਿੰਨ ਲੋਆਂ ਚੱਲਦੀਆਂ ਨੇ ਤੇ ਇੱਥੇ ਲੰਗਰ ਬਿਲਕੁਲ ਤਾਜ਼ਾ ਬਣਿਆ ਜਾਂਦਾ ਹੈ। ਜਿਸ ਤਰ੍ਹਾਂ ਗੱਲ ਛੇੜੀ ਗਈ ਸੀਗੀ ਵੀ ਬੇਹਾ ਲੰਗਰ ਮਿਲਦਾ ਹੈ, ਤਸਵੀਰਾਂ ਦੇ ਵਿੱਚ ਸਾਫ਼ ਵੇਖ ਸਕਦੇ ਹੋ, ਬਿਲਕੁਲ ਤਾਜ਼ਾ ਲੰਗਰ ਮਿਲਦਾ ਹੈ। ਹਾਂਜੀ।
ਤੁਹਾਡੇ ਸਾਹਮਣੇ ਹੈ ਜੀ, ਦੋ ਲੋਆਂ ਚੱਲ ਰਹੀਆਂ ਨੇ ਜੀ। ਤਾਜ਼ਾ ਲੰਗਰ ਬਿਲਕੁਲ, ਘੱਟ ਤੋਂ ਘੱਟ 2000 ਪਲੱਸ ਸੰਗਤ ਇੱਥੋਂ ਛਕ ਕੇ ਜਾਂਦੀ ਹੈ ਜੀ। ਰਹਿ ਗਈ ਸਬਜ਼ੀਆਂ ਦੀ ਗੱਲ ਜੀ, ਇਹ ਸਾਡਾ ਵੜੀਆਂ ਦਾ ਟੋਪ ਤਿਆਰ ਹੈ, ਬਸ ਹਲਵਾਈ ਸਾਹਿਬ ਬਣਾਉਣ ਲੱਗੇ ਨੇ।
ਹਾਂ, ਗੱਟਾ ਵੜੀਆਂ ਦਾ ਪਿਆ ਬਸ।
ਆਲੂ ਛੋਲਿਆਂ ਦੀ ਸਬਜ਼ੀ ਤਿਆਰ ਹੋ ਗਿਆ ਇੱਕ ਟੋਪ, ਉਹ ਵੀ ਸਾਹਮਣੇ ਆ ਜੀ। ਜੋ ਪਾਣੀ ਪੀਣ ਵਾਲਾ ਸੰਗਤ ਨੂੰ ਤਾਜ਼ਾ ਬੋਤਲਾਂ ਵਾਲਾ ਪਾਣੀ ਅਸੀਂ ਪ੍ਰੋਵਾਈਡ ਕਰਵਾਉਂਦੇ ਪਏ ਹਾਂ, ਉਹ ਪਿਆਈ ਜਾਂਦੇ ਹਾਂ ਜੀ। ਠੀਕ ਹੈ ਜੀ, ਬਾਕੀ ਤੁਸੀਂ ਸਾਰਾ ਦਿਖਾ ਦਿਓ ਕੈਮਰੇ ਰਾਹੀਂ। ਲੰਗਰ 7:15 ਤੱਕ ਲੰਗਰ ਛਕਾਣਾ ਹੈ।
ਠੀਕ।